ਇੱਕ ਰਾਜੇ ਦਾ ਨਾ ਬਹੁਤ ਬੁੱਧੀਮਾਨ ਵਜ਼ੀਰ ਹੁੰਦਾ, ਬਹੁਤ ਗਿਆਨਮਾਨ, ਸਾਰੇ ਰਾਜੇ ਦੇ ਸਵਾਲ ਹੱਲ ਕਰਿਆ ਕਰੇ, ਮਸਲੇ ਹੱਲ ਕਰਿਆ। ਉੱਥੇ ਨਾ ਦੋ ਕੋਈ ਹੋਰ ਆ ਕੇ ਕੰਨ ਭਰਦੇ ਰਾਜੇ ਦੇ, ਕੋਈ ਚਾਪਲੂਸ। ਉਹ ਰਾਜੇ ਨੂੰ ਕਹਿੰਦੇ, ਜੀ ਇਹ ਇਕੱਲਾ ਹੀ ਇੰਨੇ ਪੈਸੇ ਥੋਤੋਂ ਲੈ ਜਾਂਦਾ, ਇਹਨੂੰ ਕੀ ਬਹੁਤਾ ਗਿਆਨ ਆ? ਸਾਨੂੰ ਦੋਨਾਂ ਨੂੰ ਬੜਾ ਗਿਆਨ ਆ, ਓਨੇ ਪੈਸੇ ਤੇ ਅਸੀਂ ਦੋ ਜਣੇ ਤੁਹਾਡਾ ਕੰਮ ਕਰਾਂਗੇ, ਸਾਰੇ ਮਸਲੇ ਹੱਲ ਕਰਾਂਗੇ, ਸਾਨੂੰ ਰੱਖੋ। ਰਾਜਾ ਉਹਨਾਂ ਦੀਆਂ ਗੱਲਾਂ 'ਚ ਆ ਕੇ ਉਹਨੂੰ ਹਟਾ ਕੇ ਉਹਨੂੰ ਰੱਖ ਲੈਂਦਾ। ਥੋੜੀ ਕੁ ਦੇਰ ਬਾਅਦ ਸਵਾਲ ਆਉਂਦਾ ਵੀ ਇਹ ਦੁਨੀਆ ਤੇ ਸਭ ਤੋਂ ਵੱਡਾ ਕੀ? ਤੇ ਜੇ ਉਹਨਾਂ ਨੂੰ ਹੁਣ ਓਨਾ ਹੀ ਮੱਤ ਬੁੱਧ ਹੋਵੇ, ਉਹ ਦੱਸਣ, ਪਤਾ ਨਾ ਲੱਗੇ, ਸਵਾਲ ਹੱਲ ਨਾ ਹੋਵੇ। ਰਾਜਾ ਕਹਿੰਦਾ, ਮੈਂ ਫਾਂਸੀ ਚਾੜ੍ਹ ਦੂੰ ਜੇ ਨਾ ਪਤਾ ਲੱਗਿਆ। ਉਹ ਫਸ ਗਏ ਦੋਵੇਂ ਜਾਣੇ। ਕੋਈ ਸਿਆਣਾ ਬੰਦਾ ਰਾਏ ਦਿੰਦਾ ਵੀ ਉਹਦੇ ਜਾ ਕੇ ਪੈਰ ਫੜ ਲਓ, ਜੇ ਬਚਣਾ, ਨਹੀਂ ਮਰੇਂਗੇ। ਉਹ ਮਰਦਾ ਕੀ ਨਹੀਂ ਕਰਦਾ। ਗਏ, ਉਹਨਾਂ ਦੇ ਕੁੰਡਾ ਖੜਕਾਇਆ। ਉਹ ਕਹਿੰਦਾ, ਮੈਂ ਤਾਂ ਹੱਲ ਕਹੂੰਗਾ, ਤਾਂ ਦੱਸੂਗਾ, ਜੇ ਮੈਨੂੰ ਤੁਸੀਂ ਕਹਾਰਾਂ ਵਾਂਗ ਨਾ ਇੱਕ ਪਾਲਕੀ ਬਣਾ ਕੇ ਲਿਆਓ, ਇੱਕ ਮੂਹਰੇ ਲੱਗੋ, ਇੱਕ ਪਿੱਛੇ, ਰਾਜ ਦਰਬਾਰ 'ਚ ਉੱਥੇ ਜਾ ਕੇ ਦੱਸੂ ਸਾਰਿਆਂ ਦੇ ਸਾਹਮਣੇ। ਉਹ ਪਾਲਕੀ ਲਿਆਉਂਦੇ, ਉਹਨੂੰ ਕਹਾਰਾਂ ਵਾਂਗ ਪਾਲਕੀ 'ਚ ਲੈ ਕੇ ਜਾਂਦੇ। ਜਦੋਂ ਪਾਲਕੀ ਲਾਹੁੰਦੇ, ਉਹ ਉੱਥੇ ਖੜ ਕੇ ਰਾਜੇ ਨੂੰ ਕਹਿੰਦਾ, ਰਾਜਾ ਸਾਹਿਬ, ਸਭ ਤੋਂ ਵੱਡਾ ਦੁਨੀਆ ਤੇ ਹੁੰਦਾ ਮਤਲਬ। ਦੇਖੋ, ਪਹਿਲਾਂ ਇਹਨਾਂ ਨੇ ਆਪਣੇ ਮਤਲਬ ਖਾਤਰ ਤੁਹਾਡੇ ਕੋਲ ਚਾਪਲੂਸੀ ਕਰਕੇ ਮੈਨੂੰ ਹਟਾਇਆ, ਅੱਜ ਇਹਨਾਂ ਦੀ ਜਾਨ ਜਾਂਦੀ ਆ, ਮਰਦੇ ਫਿਰਦੇ ਆ, ਮੇਰੀਆਂ ਚਾਪਲੂਸੀਆਂ ਫਿਰ ਕਰਦੇ ਆ, ਇਹ ਮੇਰੀ ਖੁਸ਼ਾਮਦ ਕਰਦੇ ਆ, ਮੈਨੂੰ ਪਾਲਕੀਆਂ 'ਚ ਚੱਕੀ ਫਿਰਦੇ ਆ ਆਪਣੇ ਮਤਲਬ ਖਾਤਰ। ਨਹੀਂ ਮੈਂ ਇਹਨਾਂ ਦਾ ਕੀ ਲੱਗਦਾ।